ਗੁਰ ਕੌਰ ਦਾ ਮਾਮਲਾ ਜੋ ਕਿ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਏ। ਗੁਰ ਕੌਰ ਦੇ ਮਾਮਲੇ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਪਰ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ ਕੌਣ ਸੱਚਾ ਹੈ ਤੇ ਕੌਣ ਝੂਠਾ। ਉੱਥੇ ਹੀ ਹੁਣ ਗੁਰ ਕੌਰ ਦੇ ਵੱਲੋਂ ਥਾਰ ਵਾਲੀ ਕੁੜੀ ਆਖਣ ਉੱਤੇ ਇਤਰਾਜ਼ ਹੈ ਜਿਹੜਾ ਉਹ ਜਤਾਇਆ ਗਿਆ ਏ। ਗੁਰ ਕੌਰ ਦੇ ਵੱਲੋਂ ਕਿਹਾ ਗਿਆ ਕਿ ਉਸ ਨੂੰ ਚੰਗਾ ਨਹੀਂ ਲੱਗਦਾ ਜਦੋਂ ਉਸ ਨੂੰ ਕੋਈ ਥਾਰ ਵਾਲੀ ਕੁੜੀ ਕਹਿ ਕੇ ਬੁਲਾਉਂਦਾ ਏ। ਗੁਰ ਕੌਰ ਦੇ ਵੱਲੋਂ ਕਿਹਾ ਗਿਆ ਕਿ ਅੱਜ ਕੱਲ੍ਹ ਤਾਂ ਹਰ ਕੋਈ ਕਾਰ ਚਲਾ ਲੈਂਦਾ ਏ, ਫਿਰ ਉਸ ਨੂੰ ਇਸ ਤਰੀਕੇ ਦੇ ਨਾਲ ਕਿਉਂ ਬੁਲਾਇਆ ਜਾਂਦਾ ਏ। ਗੁਰ ਕੌਰ ਦੇ ਸਹੁਰਾ ਪਰਿਵਾਰ ਵੱਲੋਂ ਲਗਾਏ ਗਏ ਇਲਜ਼ਾਮਾਂ ਉੱਤੇ ਗੁਰ ਕੌਰ ਦੇ ਵੱਲੋਂ ਲਗਾਤਾਰ ਸਫਾਈ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਗੁਰ ਕੌਰ ਦੀ ਸੱਸ ਗੁਰ ਕੌਰ ਦੇ ਟੈਟੂਜ਼ ਬਾਰੇ ਵੀ ਬਹੁਤ ਬੋਲਦੀ ਹੋਈ ਨਜ਼ਰ ਆਈ ਸੀ। ਉਸ ਦੇ ਵੱਲੋਂ ਗੁਰ ਕੌਰ ਬਾਰੇ ਬਹੁਤ ਕੁਝ ਬੋਲਿਆ ਵੀ ਗਿਆ ਸੀ। ਤਾਂ ਹੁਣ ਗੁਰ ਕੌਰ ਨੇ LIVE ਆ ਕੇ ਆਪਣੇ ਸੋਸ਼ਲ ਮੀਡੀਆ ਇੰਸਟਾ ਅਕਾਊਂਟ ਉੱਤੇ ਆਪਣਾ ਪੱਖ ਰੱਖਿਆ ਏ। ਗੁਰ ਕੌਰ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਖੁਦ ਦੇ ਪੁੱਤਰ ਨੇ ਬਹੁਤ ਸਾਰੇ ਟੈਟੂ ਬਣਾਏ ਹੋਏ ਨੇ। ਜਦੋਂ ਉਹਨਾਂ ਦਾ ਪੁੱਤਰ ਟੈਟੂ ਬਣਾ ਸਕਦਾ ਤਾਂ ਫਿਰ ਮੈਂ ਕਿਉਂ ਨਹੀਂ ਟੈਟੂਜ਼ ਬਣਵਾ ਸਕਦੀ। ਜੋ ਲੋਕ ਕਹਿੰਦੇ ਨੇ ਕਿ ਕੁੜੀ ਗਲਤ ਆ, ਮੈਨੂੰ ਦੱਸੋ, ਮੈਨੂੰ ਇੰਨਾ ਜ਼ਿਆਦਾ ਮਾਰਿਆ ਗਿਆ, ਫਿਰ ਵੀ ਮੈਂ ਖੜ੍ਹੀ ਹਾਂ, ਆਪਣੇ ਲਈ ਤਾਂ ਲੜਨਾ ਹੀ ਪੈਣਾ। ਤਾਂ ਗੁਰ ਕੌਰ ਦੇ ਵੱਲੋਂ ਕਿਹਾ ਗਿਆ ਕਿ ਆਪਾਂ punjab ਦੇ ਵਿੱਚ ਰਹਿ ਰਹੇ ਹਾਂ, punjab ਨੂੰ ਸਭ ਤੋਂ ਅੱਗੇ ਦੱਸਦੇ ਹਾਂ, ਫਿਰ ਅੱਜ ਕੱਲ੍ਹ ਤਾਂ ਹਰ ਕੋਈ ਕਾਰ ਹੈ ਜਿਹੜੀ ਉਹ ਚਲਾ ਲੈਂਦਾ ਏ, ਤਾਂ ਮੈਨੂੰ ਇਸ ਤਰੀਕੇ ਦੇ ਨਾਲ ਕਿਉਂ ਬੁਲਾਇਆ ਜਾਂਦਾ। ਇਸ ਦੇ ਨਾਲ ਹੀ ਗੁਰ ਕੌਰ ਦੇ ਵੱਲੋਂ ਕਿਹਾ ਗਿਆ ਕਿ ਮੈਂ ਆਪਣੇ ਨਾਲ ਹੋਰਾਂ ਦੀ ਲੜਾਈ ਵੀ ਲੜਾਂਗੀ। ਬਾਕੀ ਜਿੰਨੇ ਮੇਰੇ ਤੋਂ ਜਵਾਬ ਦਿੱਤੇ ਜਾਂਦੇ ਸੀ, ਮੈਂ ਸਭ ਦੇ ਜਵਾਬ ਵੀ ਦਿੱਤੇ। ਮੈਂ ਆਪਣੇ ਆਪ ਦੇ ਲਈ ਖੜ੍ਹੀ ਰਹਾਂਗੀ ਤੇ ਮੈਂ ਆਪਣੇ ਆਪ ਦੇ ਲਈ ਲੜਾਂਗੀ। ਮੈਨੂੰ ਜਿੰਨਾ ਮਰਜ਼ੀ ਡੀਮੋਟੀਵੇਟ ਕਰਨ, ਪਰ ਮੈਂ ਆਪਣੇ ਲਈ ਤਾਂ ਲੜਨਾ ਹੀ ਹੈ। ਬਾਕੀ ਦੇਖੋ ਇਸ ਦੌਰਾਨ ਗੁਰ ਕੌਰ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ।
ਤੇ ਚਲੋ ਜੀ, ਜੋ ਵੀ ਹੈ, ਬਾਕੀ ਖੜ੍ਹੀ ਹਾਂ, ਆਪਣੇ ਲਈ ਲੜ ਰਹੀ ਹਾਂ ਤੇ ਲੜੂੰਗੀ। ਜਿੰਨਾ ਮਰਜ਼ੀ ਡੀਮੋਟੀਵੇਟ ਕਰ ਦੋ, ਬਟ ਮੈਂ ਲੜੂੰਗੀ, ਕਿਉਂਕਿ ਮੈਨੂੰ ਪਤਾ ਮੈਂ ਸੱਚ ਹਾਂ ਤੇ ਮੈਂ ਸੱਚ ਦੇ ਨਾਲ ਹੀ ਚੱਲਣਾ ਹੈ। ਮੇਰੇ ਕੋਲ ਸਾਰੇ ਪ੍ਰੂਫ ਵੀ ਹੈ, ਮੈਂ ਸ਼ੇਅਰ ਵੀ ਕੀਤੇ ਨੇ ਜੋ ਜੋ ਮੇਰੇ ਨਾਲ ਹੋਇਆ। ਲੋਕ ਕਹਿੰਦੇ ਨੇ ਜੀ ਕੁੜੀ ਗਲਤ ਆ। ਮੈਨੂੰ ਦੱਸੋ, ਮੈਨੂੰ ਮਾਰਿਆ ਗਿਆ, ਮਾਰਨਾ ਇੱਕ ਸਭ ਤੋਂ ਵੱਡੀ ਗਲਤ ਚੀਜ਼ ਹੈ, ਹਨਾ? ਤੇ ਮੈਨੂੰ ਇੰਨਾ ਜ਼ਿਆਦਾ ਮਾਰਿਆ ਗਿਆ, ਪਰ ਫਿਰ ਵੀ ਮੈਂ ਖੜ੍ਹੀ ਹਾਂ, ਆਪਣੇ ਲਈ ਲੜਨਾ ਆ। ਪਤਾ ਨਹੀਂ ਕਿਉਂ ਮੈਨੂੰ ਇੱਕ ਥਾਰ ਵਾਲੀ ਕੁੜੀ ਬੋਲਿਆ ਜਾਂਦਾ, ਥਾਰ ਵਾਲੀ ਕੁੜੀ। ਬਾਈ ਜੀ, ਗੱਡੀ ਚਲਾਉਣਾ ਕੋਈ ਗਲਤ ਚੀਜ਼ ਆ? ਮੁੰਡੇ ਗੱਡੀ ਚਲਾ ਸਕਦੇ ਨੇ, ਜੇ ਕੁੜੀ ਕੋਈ ਵੀ ਗੱਡੀ ਚਲਾ ਰਹੀ ਹੈ ਤਾਂ ਗਲਤ ਹੈ? ਆਪਾਂ punjab ਵਿੱਚ ਰਹਿ ਰਹੇ ਹਾਂ ਨਾ, ਆਪਾਂ ਕਹਿੰਦੇ ਹਾਂ ਆਪਣਾ punjab ਸਭ ਤੋਂ ਅੱਗੇ, ਈਵਨ ਹਰਿਆਣੇ ਤੋਂ ਵੀ ਅੱਗੇ ਹੈ ਨਾ। ਜੇ punjab ਵਿੱਚ ਰਹਿੰਦੀਆਂ ਕੁੜੀਆਂ ਨੂੰ ਤੁਸੀਂ ਇੱਦਾਂ ਕਹੋਗੇ ਕਿ ਕੁੜੀ ਜੇ ਗੱਡੀ ਚਲਾ ਰਹੀ ਹੈ ਤਾਂ ਉਹ ਗਲਤ ਆ। ਗੱਡੀ ਤਾਂ ਹਰ ਕੋਈ ਚਲਾਉਂਦਾ ਅੱਜ ਦੇ ਟਾਈਮ ਵਿੱਚ, ਤਾਂ ਪਲੀਜ਼ ਇੱਦਾਂ ਨਾ ਜੱਜ ਕਰਿਆ ਕਰੋ। ਤੇ ਮੈਨੂੰ ਲੱਗਦਾ ਹੈ ਮੈਂ ਆਪਣੇ ਨਾਲ ਨਾਲ ਹੋਰਾਂ ਦੀ ਵੀ ਲੜਾਈ ਲੜ ਰਹੀ ਹਾਂ। ਜੇ ਮੈਂ ਡੀਮੋਟੀਵੇਟ ਹੋ ਗਈ ਤਾਂ ਮੈਂ ਦੂਜਿਆਂ ਦੀ ਲੜਾਈ ਕਿਵੇਂ ਲੜਨੀ ਹੈ?
ਤੇ ਜੋ ਵੀ ਹੈ, ਬਾਕੀ ਕੋਈ ਗੱਲ ਨਹੀਂ, ਵਾਹਿਗੁਰੂ ਨੂੰ ਸਭ ਪਤਾ ਹੁੰਦਾ। ਹਾਂਜੀ, ਬਾਕੀ ਮੈਂ ਜਿੰਨੇ ਮੇਰੇ ਤੋਂ ਜਵਾਬ ਦਿੱਤੇ ਜਾਂਦੇ ਸੀ, ਮੈਂ ਸਭ ਦੇ ਜਵਾਬ ਦਿੱਤੇ ਵੀ ਨੇਗੇ, ਜੋ ਸਹੀ ਹੈ। ਔਰ ਜੋ ਮੇਰੀ ਕੰਡੀਸ਼ਨ ਆ, ਉਹ ਇੰਨੀ ਸੀਰੀਅਸ ਹੈ, ਪਰ ਮੈਂ ਕਿਸੇ ਨੂੰ ਦੱਸਦੀ ਨਹੀਂ ਆ, ਠੀਕ ਹੈ। ਅੱਜ ਇੱਕ ਗੱਲ ਕਰਨ ਦਾ ਮਨ ਕਰਦਾ ਪਿਆ ਸੀਗਾ। ਕਹਿੰਦੇ ਜਦੋਂ ਕੋਈ ਕਿਸੇ ਨੂੰ ਡੀਮੋਟੀਵੇਟ ਬਹੁਤ ਜ਼ਿਆਦਾ ਕੀਤਾ ਜਾਵੇ, ਜਦੋਂ ਬੰਦਾ ਸੋਚੇ ਕਿ ਨਹੀਂ ਯਾਰ, ਖਤਮ ਹੋ ਜਾਓ ਤੁਸੀਂ, ਤੁਹਾਡਾ ਮਨ ਨਹੀਂ ਕਰਦਾ ਹਨਾ ਜੀਣ ਨੂੰ, ਜਿਵੇਂ ਮੇਰੇ ਨਾਲ ਹੋਇਆ। ਪਰ ਮੈਂ ਉੱਥੇ ਇਹ ਗੱਲ ਸੋਚਦੀ ਹਾਂ, ਜਦੋਂ ਬੰਦਾ ਸੁਸਾਈਡ ਦੇ ਰਾਹ ਚੋਂ ਸਹੀ ਤਰ੍ਹਾਂ ਨਿਕਲਦਾ ਨਾ, ਉਦੋਂ ਉਹਦਾ ਅਸਲੀ ਜੀਣਾ ਸ਼ੁਰੂ ਹੁੰਦਾ ਵੀ ਲੋਕਾਂ ਨੇ ਤੈਨੂੰ ਬਹੁਤ ਭੰਡਿਆ ਹਨਾ, ਪਰ ਤੂੰ ਆਪਣੇ ਇਨਸਾਫ ਲਈ ਲੜ, ਜਿੰਨਾ ਤੇਰੇ ਤੋਂ ਲੜਿਆ ਜਾਂਦਾ ਲੜ। ਜਿਵੇਂ ਮੇਰੇ ਨਾਲ ਹੋਇਆ, ਮੈਨੂੰ ਚਲੋ ਜੀ ਬਹੁਤ ਜ਼ਿਆਦਾ ਕਿਹਾ ਗਿਆ ਕੁੜੀ ਨਸ਼ੇ ਕਰਦੀ ਹੈ। ਮੈਂ ਤਾਂ ਚਲੋ ਡੋਪ ਟੈਸਟ ਵੀ ਕਰਵਾ ਲਿੱਤੇ ਨੇ। ਜਿਹੜੀਆਂ ਕੁੜੀਆਂ ਨਸ਼ੇ ਕਰਦੀਆਂ ਨੇ, ਉਹਨਾਂ ਦੇ ਰੰਗ ਰੂਪ ਤੋਂ ਵੀ ਪਤਾ ਚੱਲ ਜਾਂਦਾ, ਜਿਹੜੀਆਂ ਕੁੜੀਆਂ ਨਹੀਂ ਨਸ਼ੇ ਕਰਦੀ, ਉਹਨਾਂ ਦੇ ਵੀ ਰੰਗ ਰੂਪ ਤੋਂ ਪਤਾ ਚੱਲ ਜਾਂਦਾ। ਇੱਕ ਮੈਂ ਗੱਲ ਹੋਰ ਕਹਿਣੀ ਹੈ ਕਿ ਜੇ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਇੰਗਲਿਸ਼ ਬੋਲਦੀਆਂ ਨੇ, ਤਾਂ ਸਮਝਦੇ ਨੇ ਕਿ ਕੁੜੀ ਗਲਤ ਆ, ਗਲਤ ਆ ਕੁੜੀ। ਅੱਜ ਦੇ ਟਾਈਮ ਵਿੱਚ ਹਰ ਕੋਈ ਬੱਚਾ ਪੜ੍ਹਿਆ ਲਿਖਿਆ ਆ ਹਨਾ, ਈਵਨ ਆਪਣੇ ਪੈਰਾਂ ਤੇ ਵੀ ਸਟੈਂਡ ਕਰਦਾ ਆ। ਤੇ ਮੈਂ ਇੱਕ ਗੱਲ ਹੋਰ ਕਹਿਣੀ ਹੈ ਟੈਟੂ ਵਾਲਿਆਂ ਨੂੰ ਸਪੈਸ਼ਲ ਵੀ, ਤੁਸੀਂ ਆਪਣੀ ਦੁਕਾਨਦਾਰੀ ਬੰਦ ਕਰ ਲਓ, ਟੈਟੂ ਵਾਲੇ ਬੰਦੇ ਨੂੰ ਗਲਤ ਹੀ ਸਮਝਿਆ। ਮੈਂ ਗੱਲ ਕਹਿਣੀ ਸੀ ਕਿ ਟੈਟੂ ਵਾਲਿਆਂ ਨੂੰ ਕਿ ਤੁਸੀਂ ਹਨਾ ਆਪਣੀ ਦੁਕਾਨਦਾਰੀ ਬੰਦ ਕਰ ਲਓ, ਕਿਉਂਕਿ ਕੋਈ ਵੀ ਬੰਦਾ ਟੈਟੂ ਬਣਵਾਉਂਦਾ ਨਾ, ਉਹਨਾਂ ਨੂੰ ਗਲਤ ਸਮਝਿਆ ਜਾਂਦਾ। ਟੈਟੂ ਇੱਕ ਚੀਜ਼ ਆ ਤੇ ਬੋਡੀ ਸਭ ਦੀ ਆਪਣੀ ਆਪਣੀ ਹੁੰਦੀ ਆ। ਆਪਾਂ ਨੂੰ ਕਿਸੇ ਦੇ ਬੋਡੀ ਤੇ ਬੋਲਣਾ ਕਿਸੇ ਦਾ ਹੱਕ ਨਹੀਂ ਹੁੰਦਾ। ਬੋਡੀ ਸ਼ੇਮਿੰਗ ਕਰਨੀ ਸਭ ਤੋਂ ਵੱਡੀ ਗਲਤ ਚੀਜ਼ ਮੰਨੀ ਜਾਂਦੀ ਹੈ। ਜੇ ਬੰਦੇ ਨੇ ਟੈਟੂ ਬਣਵਾ ਰੱਖੇ ਨੇ, it means ਉਹ ਬੰਦਾ ਗਲਤ ਹੈ? ਨਹੀਂ ਨਹੀਂ, ਬਿਲਕੁਲ ਵੀ ਨਹੀਂ ਗਲਤ ਹੈਗਾ। ਤੇ ਫਿਰ ਉਹਨਾਂ ਦਾ ਵਿਚਾਰਿਆਂ ਦੀ, ਜਿਹੜੇ ਬੰਦੇ ਆਰਟਿਸਟ ਨੇ, ਉਹਨਾਂ ਦੀ ਫਿਰ ਉਹ ਦੁਕਾਨ ਤੇ ਚਲੋ ਜੀ ਜੋ ਵੀ ਹੈ, ਬਾਕੀ ਖੜੀ ਹਾਂ ਆਪਣੇ ਲਈ, ਲੜ ਰਹੀ ਹਾਂ ਤੇ ਲੜੂੰਗੀ। ਜਿੰਨਾ ਮਰਜ਼ੀ ਡੀਮੋਟੀਵੇਟ ਕਰ ਦੋ, ਬਟ ਮੈਂ ਲੜੂੰਗੀ, ਕਿਉਂਕਿ ਮੈਨੂੰ ਪਤਾ ਮੈਂ ਸੱਚ ਹਾਂ ਤੇ ਮੈਂ ਸੱਚ ਦੇ ਨਾਲ ਹੀ ਚੱਲਣਾ ਹੈ। ਮੇਰੇ ਕੋਲ ਸਾਰੇ ਪ੍ਰੂਫ ਵੀ ਹੈ, ਮੈਂ ਸ਼ੇਅਰ ਵੀ ਕੀਤੇ ਨੇ ਜੋ ਜੋ ਮੇਰੇ ਨਾਲ ਹੋਇਆ। ਲੋਕ ਕਹਿੰਦੇ ਨੇ ਜੀ ਕੁੜੀ ਗਲਤ ਆ। ਮੈਨੂੰ ਦੱਸੋ, ਮੈਨੂੰ ਮਾਰਿਆ ਗਿਆ, ਮਾਰਨਾ ਇੱਕ ਸਭ ਤੋਂ ਵੱਡੀ ਗਲਤ ਚੀਜ਼ ਹੈ ਹਨਾ, ਤੇ ਮੈਨੂੰ ਇੰਨਾ ਜ਼ਿਆਦਾ ਮਾਰਿਆ ਗਿਆ, ਪਰ ਫਿਰ ਵੀ ਮੈਂ ਖੜੀ ਹਾਂ, ਆਪਣੇ ਲਈ ਲੜਨਾ ਆ। ਪਤਾ ਨਹੀਂ ਕਿਉਂ ਮੈਨੂੰ ਇੱਕ ਥਾਰ ਵਾਲੀ ਕੁੜੀ ਬੋਲਿਆ ਜਾਂਦਾ, ਥਾਰ ਵਾਲੀ ਕੁੜੀ। ਬਾਈ ਜੀ, ਗੱਡੀ ਚਲਾਉਣਾ ਕੋਈ ਗਲਤ ਚੀਜ਼ ਆ? ਮੁੰਡੇ ਗੱਡੀ ਚਲਾ ਸਕਦੇ ਨੇ, ਜੇ ਕੁੜੀ ਕੋਈ ਵੀ ਗੱਡੀ ਚਲਾ ਰਹੀ ਹੈ ਤਾਂ ਗਲਤ ਹੈ? ਆਪਾਂ punjab ਵਿੱਚ ਰਹਿ ਰਹੇ ਹਾਂ ਨਾ, ਆਪਾਂ ਕਹਿੰਦੇ ਹਾਂ ਆਪਣਾ punjab ਸਭ ਤੋਂ ਅੱਗੇ, ਈਵਨ ਹਰਿਆਣੇ ਤੋਂ ਵੀ ਅੱਗੇ ਹੈ ਨਾ। ਜੇ punjab ਵਿੱਚ ਰਹਿੰਦੀਆਂ ਕੁੜੀਆਂ ਨੂੰ ਤੁਸੀਂ ਇੱਦਾਂ ਕਹੋਗੇ ਕਿ ਕੁੜੀ ਜੇ ਗੱਡੀ ਚਲਾ ਰਹੀ ਹੈ ਤਾਂ ਉਹ ਗਲਤ ਆ, ਗੱਡੀ ਤਾਂ ਹਰ ਕੋਈ ਚਲਾਉਂਦਾ ਅੱਜ ਦੇ ਟਾਈਮ ਵਿੱਚ, ਤਾਂ ਪਲੀਜ਼ ਇੱਦਾਂ ਨਾ ਜੱਜ ਕਰਿਆ ਕਰੋ। ਤੇ ਮੈਨੂੰ ਲੱਗਦਾ ਹੈ ਮੈਂ ਆਪਣੇ ਨਾਲ ਨਾਲ ਹੋਰਾਂ ਦੀ ਵੀ ਲੜਾਈ ਲੜ ਰਹੀ ਹਾਂ। ਜੇਕਰ ਮੈਂ ਡੀਮੋਟੀਵੇਟ ਹੋ ਗਈ ਤਾਂ ਮੈਂ ਦੂਜਿਆਂ ਦੀ ਲੜਾਈ ਕਿਵੇਂ ਲੜਨੀ ਹੈ?
ਤੇ ਜੋ ਵੀ ਹੈ, ਬਾਕੀ ਕੋਈ ਗੱਲ ਨਹੀਂ, ਵਾਹਿਗੁਰੂ ਨੂੰ ਸਭ ਪਤਾ ਹੁੰਦਾ। ਹਾਂਜੀ, ਬਾਕੀ ਮੈਂ ਜਿੰਨੇ ਮੇਰੇ ਤੋਂ ਜਵਾਬ ਦਿੱਤੇ ਜਾਂਦੇ ਸੀ, ਮੈਂ ਸਭ ਦੇ ਜਵਾਬ ਦਿੱਤੇ ਵੀ ਨੇਗੇ, ਜੋ ਸਹੀ ਹੈ। ਔਰ ਜੋ ਮੇਰੀ ਕੰਡੀਸ਼ਨ ਆ, ਉਹ ਇੰਨੀ ਸੀਰੀਅਸ ਹੈ, ਪਰ ਮੈਂ ਕਿਸੇ ਨੂੰ ਦੱਸਦੀ ਨਹੀਂ ਆ, ਠੀਕ ਹੈ। ਅੱਜ ਇੱਕ ਗੱਲ ਕਰਨ ਦਾ ਮਨ ਕਰਦਾ ਪਿਆ ਸੀਗਾ। ਕਹਿੰਦੇ ਜਦੋਂ ਕੋਈ ਕਿਸੇ ਨੂੰ ਡੀਮੋਟੀਵੇਟ ਬਹੁਤ ਜ਼ਿਆਦਾ ਕੀਤਾ ਜਾਵੇ, ਜਦੋਂ ਬੰਦਾ ਸੋਚੇ ਕਿ ਨਹੀਂ ਯਾਰ, ਖਤਮ ਹੋ ਜਾਓ ਤੁਸੀਂ, ਤੁਹਾਡਾ ਮਨ ਨਹੀਂ ਕਰਦਾ ਹਨਾ ਜੀਣ ਨੂੰ, ਜਿਵੇਂ ਮੇਰੇ ਨਾਲ ਹੋਇਆ। ਪਰ ਮੈਂ ਉੱਥੇ ਇਹ ਗੱਲ ਸੋਚਦੀ ਹਾਂ, ਜਦੋਂ ਬੰਦਾ ਸੁਸਾਈਡ ਦੇ ਰਾਹ ਚੋਂ ਸਹੀ ਤਰ੍ਹਾਂ ਨਿਕਲਦਾ ਨਾ, ਉਦੋਂ ਉਹਦਾ ਅਸਲੀ ਜੀਣਾ ਸ਼ੁਰੂ ਹੁੰਦਾ ਵੀ ਲੋਕਾਂ ਨੇ ਤੈਨੂੰ ਬਹੁਤ ਭੰਡਿਆ ਹਨਾ, ਪਰ ਤੂੰ ਆਪਣੇ ਇਨਸਾਫ ਲਈ ਲੜ, ਜਿੰਨਾ ਤੇਰੇ ਤੋਂ ਲੜਿਆ ਜਾਂਦਾ ਲੜ। ਜਿਵੇਂ ਮੇਰੇ ਨਾਲ ਹੋਇਆ, ਮੈਨੂੰ ਚਲੋ ਜੀ ਬਹੁਤ ਜ਼ਿਆਦਾ ਕਿਹਾ ਗਿਆ ਕੁੜੀ ਨਸ਼ੇ ਕਰਦੀ ਹੈ। ਮੈਂ ਤਾਂ ਚਲੋ ਡੋਪ ਟੈਸਟ ਵੀ ਕਰਵਾ ਲਿੱਤੇ ਨੇ। ਜਿਹੜੀਆਂ ਕੁੜੀਆਂ ਨਸ਼ੇ ਕਰਦੀਆਂ ਨੇ, ਉਹਨਾਂ ਦੇ ਰੰਗ ਰੂਪ ਤੋਂ ਵੀ ਪਤਾ ਚੱਲ ਜਾਂਦਾ, ਜਿਹੜੀਆਂ ਕੁੜੀਆਂ ਨਹੀਂ ਨਸ਼ੇ ਕਰਦੀ, ਉਹਨਾਂ ਦੇ ਵੀ ਰੰਗ ਰੂਪ ਤੋਂ ਪਤਾ ਚੱਲ ਜਾਂਦਾ। ਇੱਕ ਮੈਂ ਗੱਲ ਹੋਰ ਕਹਿਣੀ ਹੈ ਕਿ ਜੇ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਇੰਗਲਿਸ਼ ਬੋਲਦੀਆਂ ਨੇ, ਤਾਂ ਸਮਝਦੇ ਨੇ ਕਿ ਕੁੜੀ ਗਲਤ ਆ, ਗਲਤ ਆ ਕੁੜੀ। ਅੱਜ ਦੇ ਟਾਈਮ ਵਿੱਚ ਹਰ ਕੋਈ ਬੱਚਾ ਪੜ੍ਹਿਆ ਲਿਖਿਆ ਆ ਹਨਾ, ਈਵਨ ਆਪਣੇ ਪੈਰਾਂ ਤੇ ਵੀ ਸਟੈਂਡ ਕਰਦਾ ਆ। ਤੇ ਮੈਂ ਇੱਕ ਗੱਲ ਹੋਰ ਕਹਿਣੀ ਹੈ ਟੈਟੂ ਵਾਲਿਆਂ ਨੂੰ ਸਪੈਸ਼ਲ ਵੀ, ਤੁਸੀਂ ਆਪਣੀ ਦੁਕਾਨਦਾਰੀ ਬੰਦ ਕਰ ਲਓ, ਟੈਟੂ ਵਾਲੇ ਬੰਦੇ ਨੂੰ ਗਲਤ ਹੀ ਸਮਝਿਆ। ਮੈਂ ਗੱਲ ਕਹਿਣੀ ਸੀ ਕਿ ਟੈਟੂ ਵਾਲਿਆਂ ਨੂੰ ਕਿ ਤੁਸੀਂ ਹਨਾ ਆਪਣੀ ਦੁਕਾਨਦਾਰੀ ਬੰਦ ਕਰ ਲਓ, ਕਿਉਂਕਿ ਕੋਈ ਵੀ ਬੰਦਾ ਟੈਟੂ ਬਣਵਾਉਂਦਾ ਨਾ, ਉਹਨਾਂ ਨੂੰ ਗਲਤ ਸਮਝਿਆ ਜਾਂਦਾ। ਟੈਟੂ ਇੱਕ ਚੀਜ਼ ਆ ਤੇ ਬੋਡੀ ਸਭ ਦੀ ਆਪਣੀ ਆਪਣੀ ਹੁੰਦੀ ਆ। ਆਪਾਂ ਨੂੰ ਕਿਸੇ ਦੇ ਬੋਡੀ ਤੇ ਬੋਲਣਾ ਕਿਸੇ ਦਾ ਹੱਕ ਨਹੀਂ ਹੁੰਦਾ। ਬੋਡੀ ਸ਼ੇਮਿੰਗ ਕਰਨੀ ਸਭ ਤੋਂ ਵੱਡੀ ਗਲਤ ਚੀਜ਼ ਮੰਨੀ ਜਾਂਦੀ ਹੈ। ਜੇ ਬੰਦੇ ਨੇ ਟੈਟੂ ਬਣਵਾ ਰੱਖੇ ਨੇ, it means ਉਹ ਬੰਦਾ ਗਲਤ ਹੈ? ਨਹੀਂ, ਨਹੀਂ, ਬਿਲਕੁਲ ਵੀ ਨਹੀਂ ਗਲਤ ਹੈਗਾ। ਤੇ ਫਿਰ ਉਹਨਾਂ ਦਾ ਵਿਚਾਰਿਆਂ ਦੀ ਜਿਹੜੇ ਬੰਦੇ ਆਰਟਿਸਟ। ਤੇ ਚਲੋ ਜੀ, ਜੋ ਵੀ ਹੈ, ਬਾਕੀ ਖੜ੍ਹੀ ਆਂ, ਆਪਣੇ ਲਈ ਲੜ ਰਹੀ ਹਾਂ ਤੇ ਲੜੂੰਗੀ। ਜਿੰਨਾ ਮਰਜ਼ੀ ਡੀਮੋਟੀਵੇਟ ਕਰ ਦੋ, ਬਟ ਮੈਂ ਲੜੂੰਗੀ, ਕਿਉਂਕਿ ਮੈਨੂੰ ਪਤਾ ਮੈਂ ਸੱਚ ਹਾਂ ਤੇ ਮੈਂ ਸੱਚ ਦੇ ਨਾਲ ਹੀ ਚੱਲਣਾ ਹੈ। ਮੇਰੇ ਕੋਲ ਸਾਰੇ ਪ੍ਰੂਫ ਵੀ ਹੈ, ਮੈਂ ਸ਼ੇਅਰ ਵੀ ਕੀਤੇ ਨੇ ਜੋ ਜੋ ਮੇਰੇ ਨਾਲ ਹੋਇਆ। ਲੋਕ ਕਹਿੰਦੇ ਨੇ ਜੀ ਕੁੜੀ ਗਲਤ ਆ। ਮੈਨੂੰ ਦੱਸੋ, ਮੈਨੂੰ ਮਾਰਿਆ ਗਿਆ, ਮਾਰਨਾ ਇੱਕ ਸਭ ਤੋਂ ਵੱਡੀ ਗਲਤ ਚੀਜ਼ ਹੈ ਹਨਾ, ਤੇ ਮੈਨੂੰ ਇੰਨਾ ਜ਼ਿਆਦਾ ਮਾਰਿਆ ਗਿਆ, ਪਰ ਫਿਰ ਵੀ ਮੈਂ ਖੜ੍ਹੀ ਹਾਂ, ਆਪਣੇ ਲਈ ਲੜਨਾ ਆ। ਪਤਾ ਨਹੀਂ ਕਿਉਂ ਮੈਨੂੰ ਇੱਕ ਥਾਰ ਵਾਲੀ ਕੁੜੀ ਬੋਲਿਆ ਜਾਂਦਾ, ਥਾਰ ਵਾਲੀ ਕੁੜੀ। ਬਾਈ ਜੀ, ਗੱਡੀ ਚਲਾਉਣਾ ਕੋਈ ਗਲਤ ਚੀਜ਼ ਆ? ਮੁੰਡੇ ਗੱਡੀ ਚਲਾ ਸਕਦੇ ਨੇ, ਜੇ ਕੁੜੀ ਕੋਈ ਵੀ ਗੱਡੀ ਚਲਾ ਰਹੀ ਹੈ ਤਾਂ ਗਲਤ ਹੈ? ਆਪਾਂ punjab ਵਿੱਚ ਰਹਿ ਰਹੇ ਹਾਂ ਨਾ, ਆਪਾਂ ਕਹਿੰਦੇ ਹਾਂ ਆਪਣਾ punjab ਸਭ ਤੋਂ ਅੱਗੇ, ਈਵਨ ਹਰਿਆਣੇ ਤੋਂ ਵੀ ਅੱਗੇ ਹੈ ਨਾ। ਜੇ punjab ਵਿੱਚ ਰਹਿੰਦੀਆਂ ਕੁੜੀਆਂ ਨੂੰ ਤੁਸੀਂ ਇੱਦਾਂ ਕਹੋਗੇ ਕਿ ਕੁੜੀ ਜੇ ਗੱਡੀ ਚਲਾ ਰਹੀ ਹੈ ਤਾਂ ਉਹ ਗਲਤ ਆ, ਗੱਡੀ ਤਾਂ ਹਰ ਕੋਈ ਚਲਾਉਂਦਾ ਅੱਜ ਦੇ ਟਾਈਮ ਵਿੱਚ, ਤਾਂ ਪਲੀਜ਼ ਇੱਦਾਂ ਨਾ ਜੱਜ ਕਰਿਆ ਕਰੋ। ਤੇ ਮੈਨੂੰ ਲੱਗਦਾ ਹੈ ਮੈਂ ਆਪਣੇ ਨਾਲ ਨਾਲ ਹੋਰਾਂ ਦੀ ਵੀ ਲੜਾਈ ਲੜ ਰਹੀ ਹਾਂ। ਜੇ ਮੈਂ ਡੀਮੋਟੀਵੇਟ ਹੋ ਗਈ ਤਾਂ ਮੈਂ ਦੂਜਿਆਂ ਦੀ ਲੜਾਈ ਕਿਵੇਂ ਲੜਨੀ ਹੈ? ਤੇ ਜੋ ਵੀ ਹੈ, ਬਾਕੀ ਕੋਈ ਗੱਲ ਨਹੀਂ, ਵਾਹਿਗੁਰੂ ਨੂੰ ਸਭ ਪਤਾ ਹੁੰਦਾ। ਹਾਂਜੀ, ਬਾਕੀ ਮੈਂ ਜਿੰਨੇ ਮੇਰੇ ਤੋਂ ਜਵਾਬ ਦਿੱਤੇ ਜਾਂਦੇ ਸੀ, ਮੈਂ ਸਭ ਦੇ ਜਵਾਬ ਦਿੱਤੇ ਵੀ ਨੇਗੇ, ਜੋ ਸਹੀ ਹੈ। ਔਰ ਜੋ ਮੇਰੀ ਕੰਡੀਸ਼ਨ ਆ, ਉਹ ਇੰਨੀ ਸੀਰੀਅਸ ਹੈ, ਪਰ ਮੈਂ ਕਿਸੇ ਨੂੰ ਦੱਸਦੀ ਨਹੀਂ ਆ, ਠੀਕ ਹੈ।